ਖੜ ਜਾਓ ਬਾਈ ਜੀ ਤੁਸੀਂ ਵੀ। ਆਹ ਕੀ, ਆਹ 2021 ਮਾਡਲ ਹੈ?
21 ਮਾਡਲ ਹੈ ਜੀ ਉਹ।
ਇਹ ਕੀ ਰੇਟ ਹੈ?
ਇਹ ਭਾਜੀ 4 ਲੱਖ ਰੁਪਏ ਦਾ।
4 ਲੱਖ ਦਾ 2021 ਮਾਡਲ। ਦੇਖ ਸਕਦੇ ਹੋ ਜੀ, ਆਹ 2021 ਤੇ ਆਹ 2021।
ਇਹ ਵੀ 21 ਹੈ ਜੀ।
ਇਹਦਾ ਕੀ ਰੇਟ ਹੈ ਜੀ?
ਇਹ ਭਾਜੀ 6,65,000 ਦਾ।
6,65,000 ਦਾ ਜੀ 2021। ਤੇ ਆਹ ਜੀ?
ਇਹ 21 ਮਾਡਲ ਹੈ ਜੀ, ਇਹ 7 ਲੱਖ ਦਾ ਜੀ।
ਇਹ 7 ਲੱਖ ਦਾ ਜੀ, ਇਹ ਵੀ 21 ਹੈ।
21 ਮਾਡਲ ਹੈ, ਨਵਾਂ ਟਰੈਕਟਰ ਹੈ।
ਦੇਖ ਸਕਦੇ ਹੋ ਜੀ ਤਸਵੀਰਾਂ, 21 21 ਮਾਡਲ ਆਏ ਹੋਏ ਨੇ ਬਾਈਆਂ ਲਵੇ।
ਸਟੀਅਰਿੰਗ ਨਵੇਂ।
ਲਓ ਤਸਵੀਰਾਂ। ਤੇ ਇੱਧਰ ਆ ਕੇ ਵੀਡੀਓ ਕਰ ਦਿਓ ਦੱਬ ਕੇ ਸ਼ੇਅਰ। ਬਾਈ ਦਾ ਸਵੀਟੀ ਦਾ ਨੰਬਰ ਵੀ ਆ ਗਿਆ ਵਿੱਚ। ਸਤਿ ਸ੍ਰੀ ਅਕਾਲ ਦੋਸਤੋ, ਇਸ ਵਕਤ ਖੜੇ ਸੀ ਕਬਾੜ ਮਾਰਕੀਟ ਪਟਿਆਲਾ, ਬਾਈ ਸਵੀਟੀ ਲਵੇ ਖੜੇ ਸੀਗੇ। ਸਵੀਟੀ ਲਵੇ ਟਰੈਕਟਰ ਖੜੇ ਨੇ, ਦਿਖਾਉਂਦੇ ਹਾਂ ਤੁਹਾਨੂੰ ਕੀ ਰੇਟ ਹੈ, ਕੀ ਗੱਲਬਾਤ ਹੈ ਪੂਰੀ। ਐਂਡ ਤੱਕ ਵੀਡੀਓ ਜ਼ਰੂਰ ਦੇਖਿਓ ਤੁਸੀਂ। ਕੀ ਰੇਟ ਹੈ ਇਹਦਾ?
ਇਹ ਟਰੈਕਟਰ ਭਾਈ ਤੁਹਾਨੂੰ 3,65,000 ਰੁਪਏ ਦਾ ਦਿੱਤਾ ਜੀ।
3,65,000 ਦਾ।
65,000 ਦਾ, ਬਾਕੀ ਮੌਕੇ ਤੇ ਮਾਣ ਤਾਣ ਜ਼ਰੂਰ ਕਰਾਂਗੇ।
ਛਤਰੀ ਲੱਗੀ ਹੋਈ ਹੈ।
ਛਤਰੀ ਹੁੱਡ ਵਾਲੀ ਲੱਗੀ ਵੀ, ਨਵਾਂ ਟਰੈਕਟਰ ਆ, ਪੰਜਾਬ ਨੰਬਰ, ਫਸਟ ਪਾਰਟੀ ਟਰੈਕਟਰ।
ਠੀਕ ਹੈ।
ਇੰਜਨ ਗੇਅਰ ਦਾ ਪੂਰਾ ਵਧੀਆ।
ਇੰਜਨ ਗੇਅਰ ਦਾ ਵਧੀਆ। ਚਲੋ ਬਾਕੀ ਅਗਲਾ ਆਪ ਵੀ ਦੇਖ ਲੂਗਾ।
ਹਾਂ, ਆ ਕੇ ਚਲਾ ਕੇ ਤਸੱਲੀ ਕਰਕੇ ਪੈਸੇ ਦੇਵੇ, ਕੋਈ ਐਸੀ ਗੱਲ ਨਹੀਂ।
ਤਸੱਲੀ ਕਰਕੇ ਕਹਿੰਦੇ, ਪਾਵਰ ਸਟੀਅਰਿੰਗ ਹੈ ਕਹਿੰਦੇ। ਤੇ ਆਹ ਦੇਖੋ ਜੀ, 3,65,000 ਕਹਿੰਦੇ ਬਾਈ।
65,000 ਦਾ, ਬਾਕੀ ਮੌਕੇ ਤੇ ਮਾਣ ਤਾਣ ਹੋ ਜਾਏਗਾ।
ਆਹ ਚੀਜ਼ ਹੈ ਜੀ, ਕਰ ਲਓ, ਦੇਖ ਲਓ ਚੰਗੀ ਤਰ੍ਹਾਂ।
ਆ ਪ੍ਰੀਤ ਖੜਾ, 2016 ਮਾਡਲ ਹੈ ਜੀ।
ਪ੍ਰੀਤ 2016 ਮਾਡਲ ਹੈ।
16 ਮਾਡਲ ਹੈ, ਚਾਰੋਂ ਟਾਇਰ ਨਵੇਂ ਨੇ ਜੀ।
ਹਾਂ।
ਫਸਟ ਪਾਰਟੀ ਦਾ ਟਰੈਕਟਰ ਹੈ, ਟਰੈਕਟਰ 3 ਲੱਖ ਦਾ ਦਵਾਂਗੇ ਵੀਰ ਜੀ।
3 ਲੱਖ ਦਾ?
3 ਲੱਖ ਦਾ, ਟੌਪ ਮਾਡਲ ਆ, ਪਾਵਰ ਸਟੀਅਰਿੰਗ, ਤੇਲ।
ਪੰਜਾਬ ਨੰਬਰ ਹੈ?
ਨੰਬਰ ਹਰਿਆਣੇ ਦਾ ਜੀ।
ਹਰਿਆਣਾ ਨੰਬਰ ਹੈ।
ਹਰਿਆਣਾ ਨੰਬਰ ਹੈ। ਇਹ 2017 ਮਾਡਲ ਹੈ ਜੀ।
ਇਹ 17 ਹੈ?
ਇਹ 17 ਮਾਡਲ, ਇਹਦੇ ਵੀ ਚਾਰੋਂ ਟਾਇਰ ਨਵੇਂ ਨੇ ਜੀ।
ਚਾਰੇ ਟਾਇਰ ਨਵੇਂ ਨੇ।
4 ਲੱਖ ਰੁਪਏ ਦਾ ਜੀ।
ਇਹ 4 ਦਾ ਹੈ।
ਇਹ ਵੀ ਪਾਵਰ ਸਟੀਅਰਿੰਗ, ਤੇਲ ਬ੍ਰੇਕ, ਡਬਲ ਕਲੱਚ।
ਠੀਕ ਹੈ। ਆਪਣਾ ਫੋਨ ਨੰਬਰ ਕਿੰਨਾ ਹੈ?
98721 41185।
ਆਹ ਨੰਬਰ ਹੈ ਬਾਈ ਦਾ।
2011 ਮਾਡਲ ਹੈ ਜੀ ਟਰੈਕਟਰ।
2011 ਮਾਡਲ।
ਹਾਂ, 2 ਲੱਖ ਦਾ ਦੇ ਦਾਂਗੇ, ਹਰਿਆਣਾ ਨੰਬਰ ਹੈ।
2 ਲੱਖ ਦਾ, ਹਰਿਆਣਾ ਨੰਬਰ।
ਫਾਰਮ ਟਰੈਕ ਚੈਂਪੀਅਨ ਹੈ, ਤੇਲ ਬ੍ਰੇਕਾਂ ਚ।
ਇਹ ਤਾਂ ਨਹੀਂ ਹੁੰਦਾ ਵੀ ਕਾਗਜ਼ ਨਾ ਮਿਲਣ ਮੌਕੇ ਤੇ ਜਾਂ ਕੁਝ ਹੋਰ?
ਸਾਰੇ ਕਾਗਜ਼ ਮੌਕੇ ਤੇ ਹਾਜ਼ਰ ਆਪਣੇ ਲੈ। 17 ਮਾਡਲ ਆ।
2017?
2017 ਮਾਡਲ ਹੈ ਜੀ, ਹਰਿਆਣਾ ਨੰਬਰ ਹੈ। ਟਰੈਕਟਰ ਪੂਰਾ ਨਾਲ ਦੇ ਟਾਇਰਾਂ 'ਚ, ਟਰੈਕਟਰ ਰੁਪਈਆ ਪਿਆ, ਹਲੇ ਆ ਕੇ ਖੜੇ ਹੀ ਹੈ ਟਰੈਕਟਰ। ਇਹ ਦੇ ਦਾਂਗੇ ਟਰੈਕਟਰ 4.25 ਲੱਖ ਰੁਪਏ।
4.25 ਲੱਖ ਦਾ, 2017 ਮਾਡਲ।
17 ਮਾਡਲ।
ਹਰਿਆਣਾ ਨੰਬਰ ਹੈ?
ਹਰਿਆਣਾ ਨੰਬਰ, ਨਵਾਂ ਟਰੈਕਟਰ ਆ, ਬਿਲਕੁਲ ਨਵਾਂ ਟੌਪ ਮਾਡਲ ਟਰੈਕਟਰ ਆ ਸਾਰਾ ਹਲੇ।
ਟਾਇਰ ਨਾਲ ਦੇ ਨੇ।
ਵੀ ਨਹੀਂ ਟਰੈਕਟਰ, ਯਾਨੀ ਸਰਵਿਸ ਵੀ ਨਹੀਂ ਕਰਾਈ ਟਰੈਕਟਰ ਦੀ।
ਅੱਛਾ, ਸਰਵਿਸ ਵੀ ਨਹੀਂ ਕਰਾਈ। ਕੀ ਗੱਲ ਹੈ, 2017 ਮਾਡਲ ਸਰਵਿਸ ਨਹੀਂ ਕਰਾਈ?
ਬਸ ਟਰੈਕਟਰ ਆ ਕੇ ਖਲੋਤੇ ਹੀ ਆ ਹਲੇ ਵੀਰੇ।
ਅੱਛਾ।
ਆਈ ਆ ਹੁਣ।
4 ਲੱਖ ਦਾ ਹੈ?
4.25 ਲੱਖ ਦਾ ਵੀਰ ਜੀ।
4, 4.25 ਲੱਖ ਦਾ।
ਬਾਕੀ ਮਾਣ ਤਾਣ ਕਰ ਦਾਂਗੇ ਮੁੱਕ।
ਇਹ ਵੀ 11 ਹੈ? ਇਹ 17 ਹੈ, ਇਹ 11।
ਇਹ 11 ਮਾਡਲ ਹੈ, ਸੋਨਾਲੀਕਾ 60 ਹੈ, ਚਾਰੋਂ ਟਾਇਰ ਨਵੇਂ ਨੇ ਟਰੈਕਟਰ ਦੇ, ਹਰਿਆਣਾ ਨੰਬਰ ਹੈ, ਟਰੈਕਟਰ ਦੇ ਦਾਂਗੇ 3,35,000 ਰੁਪਏ।
3,35,000 ਦਾ ਕਹਿੰਦਾ ਬਾਈ ਜੀ। ਆਹ ਦੇਖ ਸਕਦੇ ਹੋ, 11 ਮਾਡਲ ਹੈ, 2011 ਮਾਡਲ।
ਮਾਣ ਤਾਣ ਹੋਏਗਾ, ਬਾਕੀ ਮੌਕੇ ਤੇ ਟਰੈਕਟਰ ਪੂਰਾ ਵਧੀਆ।
3,35,000 ਦਾ ਹੈ।
3.35 ਦਾ ਨਵਾਂ ਟਰੈਕਟਰ ਹੈ ਵੀਰ ਜੀ।
ਹਰਿਆਣਾ ਨੰਬਰ ਹੈ।
ਹਰਿਆਣਾ ਨੰਬਰ ਹੈ, ਚਾਰੋਂ ਟਾਇਰ ਵੀ ਨਵੇਂ ਨੇ, ਪਾਵਰ ਸਟੀਅਰਿੰਗ, ਤੇਲ ਬ੍ਰੇਕ, ਡਬਲ ਕਲੱਚ। ਆਹ 14 ਮਾਡਲ ਆ, ਇਹ 3 ਲੱਖ ਦਾ ਦਵਾਂਗੇ, ਪਾਵਰ ਸਟੀਅਰਿੰਗ, ਫਤਿਹਗੜ੍ਹ ਸਾਹਿਬ ਦਾ ਨੰਬਰ ਹੈ।
ਫਤਿਹਗੜ੍ਹ ਸਾਹਿਬ ਦਾ ਨੰਬਰ ਹੈ, 14 ਮਾਡਲ ਹੈ।
ਹਾਂ, ਨਾਲ ਦੇ ਟਾਇਰ ਹੈ, ਟਰੈਕਟਰ ਪੂਰਾ ਰੁਪਈਆ ਪਿਆ।
ਕਿੰਨੇ ਦਾ ਬਣੂ ਇਹ?
3 ਲੱਖ ਦਾ ਦੇ।
3 ਲੱਖ ਦਾ। ਕੀ ਨਾਮ ਹੈ ਬਾਈ ਜੀ ਆਪਣਾ?
ਆਪਣਾ ਨਾਮ ਸਵੀਟੀ ਹੈ ਵੀਰ ਜੀ।
ਸਵੀਟੀ ਨਾਮ ਹੈ ਬਾਈ ਦਾ। ਲੈ ਸੁਣ ਲਓ ਬਾਈ ਜੀ, ਸਵੀਟੀ ਲਵੇ ਖੜਿਆਂਗੇ ਪਟਿਆਲੇ।
ਆ ਤਿੰਨੇ ਟਰੈਕਟਰ 2021 ਮਾਡਲ ਨੇ। ਬਾਈ ਸਵੀਟੀ ਲਵੇ ਖੜਿਆਂਗੇ। ਟਰੈਕਟਰਾਂ ਦੇ ਸਾਰਿਆਂ ਦੇ ਆਪਣਾ ਰੇਟ ਵੀ ਪੁੱਛ ਲਓ, ਰੇਟ ਦੇਖ ਲਓ, ਵੀਡੀਓ ਸ਼ੇਅਰ ਕਰ ਦਿਓ। ਤੁਸੀਂ ਵੇਖ ਰਹੇ ਹੋ KHOJ Khabar ਤੇ ਗੁਲਜ਼ਾਰ ਸਿੰਘ ਧਾਲੀਵਾਲ ਦੀ ਗਰਾਊਂਡ ਜ਼ੀਰੋ ਰਿਪੋਰਟ। ਆਹ ਕਿੰਨੇ ਦਾ ਹੈ?
ਇਹ ਭਾਜੀ 2014 ਮਾਡਲ ਹੈ ਜੀ। ਇਹ ਟਰੈਕਟਰ ਨੰਬਰ ਪੰਜਾਬ ਹੈ। ਇਹ ਟਰੈਕਟਰ ਦੇ ਦਾਂਗੇ ਆਪਾਂ ਐਂਡ 3 ਲੱਖ ਰੁਪਏ ਦਾ।
2014 ਮਾਡਲ, ਨੰਬਰ ਪੰਜਾਬ ਦਾ। ਆਹ ਦੇਖ ਲਓ ਜੀ, ਮਹਿੰਦਰਾ 395 DI।
3 ਲੱਖ। Turbo tractor ਆ, ਪਾਵਰ ਸਟੀਅਰਿੰਗ, ਤੇਲ brake, double clutch, reverse PTO।
Turbo ਹੈ।
Turbo number Punjab PB 10 ਲੁਧਿਆਣੇ ਦਾ।
Punjab number ਹੈ, ਲੁਧਿਆਣੇ ਦਾ। ਤੇ ਉਹ ਪਿੱਛੇ ਖੜਾ ਹੈ
ਸੋਨਾਲੀਕਾ 35 ਖੜਾ ਜੀ ਪਿੱਛੇ, 2012 ਮਾਡਲ ਟਰੈਕਟਰ
2012 ਮਾਡਲ ਸੋਨਾਲੀਕਾ DI 35,
35, ਵਧੀਆ ਟਰੈਕਟਰ ਹੈ। ਇਹ ਟਰੈਕਟਰ ਮਿਲ ਜਾਏਗਾ ਭਾਜੀ 2.25 ਲੱਖ ਰੁਪਏ।
2.25 ਲੱਖ ਦਾ, 2012 ਮਾਡਲ,
12 ਮਾਡਲ ਹੈ, ਹਰਿਆਣਾ ਨੰਬਰ ਹੈ।
ਹਰਿਆਣਾ ਨੰਬਰ ਹੈ। ਆਹਾ
ਇਹ 2014 ਮਾਡਲ ਹੈ, ਪੰਜਾਬ ਨੰਬਰ ਹੈ ਜੀ। ਇਹ ਤੁਹਾਨੂੰ ਮਿਲ ਜਾਏਗਾ ਟਰੈਕਟਰ 3,65,000 ਦਾ। ਇਹ ਵੀ ਦੇ ਦਾਂਗੇ ਟਰੈਕਟਰ, 14 ਮਾਡਲ ਹੈ, ਪੰਜਾਬ ਨੰਬਰ, ਬਰਨਾਲੇ ਏਰੀਆ ਦਾ ਨੰਬਰ ਹੈ।
14 ਮਾਡਲ, ਪੰਜਾਬ ਨੰਬਰ, ਬਰਨਾਲੇ ਦਾ ਨੰਬਰ ਹੈ, 3,65,000 ਦਾ।
3.65 ਦਾ, ਸਾਰੇ ਕਾਪੀ ਕਾਗਜ਼ ਕੰਪਲੀਟ ਨੇ।
ਬਾਕੀ ਮੌਕੇ ਤੇ ਤੁਹਾਨੂੰ ਪਤਾ ਹੀ ਹੋ ਜਾਂਦਾ ਸਾਰਾ ਕੁਝ।
ਇੰਜਣ ਗੇਅਰ ਦਾ ਵਧੀਆ ਲਿੰਕਾ ਜੈਕ, ਸਾਰਾ ਟਰੈਕਟਰ ਓਰੀਜਨਲ, ਫਾਈਬਰ ਵਾਲੀ ਹੁੱਡ ਲੱਗ ਰਹੀ ਹੈ ਉਹਦੇ ਜੀ, ਫਾਈਬਰ ਵਾਲੀ
ਆ ਮੇਨ ਇਹੀ ਆ ਗਿਆ ਸਾਰਾ। ਆ ਫੜਿਓ, ਆਹ ਦੇਖ ਲਓ ਜੀ ਸਾਰਾ ਸਿਸਟਮ, ਛਤਰੀ ਲੱਗੀ ਹੋਈ ਹੈ ਫਾਈਬਰ ਵਾਲੀ।
ਨਵੀਂ ਛਤਰੀ ਲੱਗ ਰਹੀ ਹੈ, ਫਾਈਬਰ ਵਾਲੀ ਛਤਰੀ ਹੈ।
ਤੇ ਆਹ ਦੇਖ ਲਓ ਜੀ ਟਰੈਕਟਰ ਸਾਰੇ।
ਸੈਲਫ ਸਟਾਰਟ ਮਿਲੇਗਾ ਟਰੈਕਟਰ। ਆਓ ਜਰੂਰ ਇੱਕ ਵਾਰ ਸੇਵਾ ਦਾ ਮੌਕਾ ਦਿਓ, ਟਰੈਕਟਰ ਦਵਾਂਗੇ।
ਆ ਇੱਕ ਵਾਰੀ ਕਹਿੰਦੇ ਮੌਕਾ ਦਿਓ ਸੇਵਾ ਦਾ। ਬਾਈ ਕਹਿੰਦਾ ਨੰਬਰ ਬੋਲਿਓ, ਪੰਜਾਬੀ ਚ ਬੋਲਿਓ।
98721 41185,
98721 41185, ਬਾਈ ਸਵੀਟੀ 9 ਹੈ,
202 ਨੰਬਰ ਦੁਕਾਨ ਹੈ।
202 ਨੰਬਰ ਦੁਕਾਨ ਹੈ।
ਇਹ 969 ਹੈ ਭਾਜੀ, 21 ਮਾਡਲ ਟਰੈਕਟਰ ਹੈ, 21 ਮਾਡਲ ਹੈ।
21 ਮਾਡਲ ਹੈ,
ਇਹ ਤੁਹਾਨੂੰ ਦੇ ਦਾਂਗੇ ਟਰੈਕਟਰ 7 ਲੱਖ ਰੁਪਏ ਦਾ ਜੀ।
7 ਲੱਖ ਦਾ।
7 ਲੱਖ ਦਾ ਨਵਾਂ ਟਰੈਕਟਰ ਹੈ, 21 ਮਾਡਲ ਹੈ, ਪੰਜਾਬ ਨੰਬਰ ਹੈ ਜੀ, PB 11 Patiala number.
ਇਹ ਪੰਜਾਬ ਨੰਬਰ ਹੈ, Patiala number ਹੈ, 21 ਮਾਡਲ ਹੈ ਵੀ ਦੇਖ ਸਕਦੇ ਹੋ। ਅਰਜਨ ਨੋਵਾ।
ਗਿਣ ਪਿਆ ਪ੍ਰੀਤ ਨੂੰ ਲੱਗੀ ਵੀ ਹੈ ਛਤਰੀ ਫਾਈਬਰ ਵਾਲੀ।
ਇਹ ਕਿੰਨੇ ਦਾ ਬਣੂਗਾ?
ਇਹ 6,60,000 ਦਾ ਜੀ,
6,60,000 ਦਾ, 2021 ਮਾਡਲ ਬਈ, ਪੰਜਾਬ ਨੰਬਰ, ਪਟਿਆਲਾ।
ਪੰਜਾਬ ਨੰਬਰ, ਪਟਿਆਲਾ ਨੰਬਰ।
ਆਹਾ ਪ੍ਰੀਤ,
ਇਹ ਭਾਜੀ ਇਹ 2021 ਹੈ ਜੀ।
ਇਹ 2021 ਹੈ ਇਹ ਵੀ। ਇਹ ਕਿੰਨੇ ਦਾ?
ਇਹ 21 ਮਾਡਲ ਹੈ, ਇਹ 4 ਲੱਖ ਦਾ 21 ਮਾਡਲ ਹੈ ਜੀ। ਪੂਰਾ ਨਵਾਂ ਟਰੈਕਟਰ ਹੈ, ਫਾਈਬਰ,
4 ਲੱਖ ਦਾ, ਹਰਿਆਣਾ ਨੰਬਰ ਹੈ, 2021 ਮਾਡਲ, ਇਹ 4 ਲੱਖ ਦਾ ਬਣੂ।
4 ਲੱਖ ਰੁਪਏ ਦਾ ਦੇ ਦਾਂ। ਪੂਰਾ ਨਵਾਂ ਟਰੈਕਟਰ ਪਿਆ, ਟਰੈਕਟਰ ਦੀ ਕੋਈ ਕਮੀ ਪੇਸ਼ੀ ਨਹੀਂ ਐ ਰੁਪਈਆ।